ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ। ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ। ਜਾਣਕਾਰੀ ਵਧੀਆ ਹੈ ਵੀ ਅ, ਤੁਹਾਡੇ ਕੰਮ ਦੀ ਹੈ ਜਾਣਕਾਰੀ। ਤੁਸੀਂ ਵੀਡੀਓ ਪੂਰੀ ਵੇਖਿਓ, ਵੀਡੀਓ ਸਕਿਪ ਨਾ ਕਰਿਓ ਤੇ ਜੇ ਜਾਣਕਾਰੀ ਵਧੀਆ ਲੱਗੇ ਤਾਂ ਅੱਗੇ ਜਰੂਰ ਸ਼ੇਅਰ ਕਰਿਓ। ਜਾਣਕਾਰੀ ਇਦਾਂ ਹੈ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਯੋਜਨਾ ਜੋ ਕਾਰਡ ਬਣ ਰਹੇ ਹਨ, ਜਿਹਦੇ ਵਿੱਚ ਦਸ ਲੱਖ ਤੱਕ ਕੈਸ਼ਲੈਸ ਇਲਾਜ ਹੋਵੇਗਾ। ਜਿਵੇਂ ਪਹਿਲਾਂ ਪੰਜ ਲੱਖ ਵਾਲੇ ਕਾਰਡ ਸੀ, ਹੁਣ ਦਸ ਲੱਖ ਵਾਲੇ। ਲਈ ਐਲੀਜੀਬਿਲਟੀ ਇਹ ਚਾਹੀਦੀ ਹੈ ਕਿ ਅ, ਜਿਸ ਬੰਦੇ ਨੇ ਆਪਣਾ ਕਾਰਡ ਬਣਵਾਉਣਾ, ਉਹ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਹੈ। ਦੂਸਰਾ ਨੰਬਰ, ਕੋਈ ਆਮਦਨ ਸੀਮਾ ਨਹੀਂ ਹੈ ਇਸ ਵਿੱਚ, ਹਰ ਵਰਗ ਲਈ ਇਹ ਕਾਰਡ ਹੈ। ਤੀਸਰਾ ਨੰਬਰ, ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰ ਸ਼ਾਮਲ। ਮਤਲਬ ਅ, ਸਰਕਾਰੀ ਕਰਮਚਾਰੀ ਵੀ ਇਹ ਕਾਰਡ ਬਣਵਾ ਸਕਦਾ ਹੈ ਤੇ ਜੋ ਪੈਨਸ਼ਨਰ ਨੇ ਉਹ ਵੀ ਕਾਰਡ ਇਹ ਬਣਵਾ ਸਕਦੇ ਹਨ। ਚੌਥਾ ਨੰਬਰ ਹੈ ਇੱਕ ਪਰਿਵਾਰ ਇੱਕ ਕਾਰਡ। ਮਤਲਬ ਕਿ ਸ- ਅ, ਇੱਕ ਪਰਿਵਾਰ ਵਿੱਚ ਅ, ਜਾਂ ਪੰਜ ਮੈਂਬਰ ਹਨ ਜਾਂ ਤਿੰਨ ਮੈਂਬਰ ਹਨ ਜਾਂ ਚਾਰ ਹਨ, ਉਹਨਾਂ ਦਾ ਇੱਕ ਪਰਿਵਾਰ ਦਾ ਇੱਕ ਕਾਰਡ ਬਣੇਗਾ। ਠੀਕ ਹੈ। ਉਸ ਤੋਂ ਬਾਅਦ ਹਸਪਤਾਲਾਂ ਦੀ ਜਾਣਕਾਰੀ ਦੱਸ ਦਿੰਦੇ ਹਾਂ ਤੁਹਾਨੂੰ। ਹਸਪਤਾਲ ਸਰਕਾਰੀ ਅਤੇ ਮਨਜ਼ੂਰਸ਼ੁਦਾ ਪ੍ਰਾਈਵੇਟ ਹਸਪਤਾਲਾਂ ਵਿੱਚ ਇਹ ਕਾਰਡ ਚੱਲੇਗਾ। ਅ, ਸਰਕਾਰੀ ਅਤੇ ਮਨਜ਼ੂਰਸ਼ੁਦਾ ਪ੍ਰਾਈਵੇਟ ਹਸਪਤਾਲ, ਪੰਜਾਬ ਜਾਂ ਚੰਡੀਗੜ੍ਹ ਵਿੱਚ ਜੋ ਵੀ ਸਰਕਾਰੀ ਜਾਂ ਮਨਜ਼ੂਰਸ਼ੁਦਾ ਪ੍ਰਾਈਵੇਟ ਹਸਪਤਾਲ ਹਨ, ਉਹਨਾਂ ਵਿੱਚ ਇਲਾਜ ਹੋਵੇਗਾ ਦਸ ਲੱਖ ਵਾਲੇ ਕਾਰਡ ਤੇ। ਤੀਸਰਾ ਨੰਬਰ, ਸਭ ਤੋਂ ਜ਼ਰੂਰੀ ਤੇ ਇੰਪੋਰਟੈਂਟ ਮੈਸੇਜ ਜਿਹੜਾ ਤੁਸੀਂ ਅ, ਇਸ ਵੀਡੀਓ ਵਿੱਚ ਤੁਹਾਨੂੰ ਦੱਸਣਾ ਹੈ, ਸਭ ਤੋਂ ਜ਼ਰੂਰੀ, ਜੇਕਰ ਤੁਸੀਂ ਇਹ ਕਾਰਡ ਬਣਵਾਉਣਾ ਚਾਹੁੰਦੇ ਹੋ ਤਾਂ ਜੋ ਡਾਕੂਮੈਂਟ ਲੱਗਣੇ ਹਨ ਉਹ ਤੁਸੀਂ ਜ਼ਰੂਰੀ ਧਿਆਨ ਨਾਲ ਸੁਣ ਲਓ। ਆਧਾਰ ਕਾਰਡ, ਵੋਟਰ ਕਾਰਡ ਤੇ ਪੰਜਾਬ ਪਤਾ ਸਬੂਤ ਤੇ ਮੋਬਾਈਲ ਨੰਬਰ O T P। ਮਤਲਬ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ, ਵੋਟ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ। ਇਸ ਦੇ ਫਾਇਦੇ ਸੁਣ ਲਓ। ਇਸ ਦੇ ਫਾਇਦੇ ਹਨ ਦਸ ਲੱਖ ਤੱਕ ਕੈਸ਼ਲੈਸ ਇਲਾਜ। ਪਹਿਲਾਂ ਤਾਂ ਇਹ ਫਾਇਦਾ ਬਹੁਤ ਵੱਡਾ, ਦਸ ਲੱਖ ਤੱਕ ਕੈਸ਼ਲੈਸ ਇਲਾਜ ਹੈ। ਦਾਖਲਾ, ਆਪਰੇਸ਼ਨ, ਕੋਈ ਵੀ ਇਸ ਦੀ ਫੀਸ ਨਹੀਂ ਲੱਗੇਗੀ। ਦਾਖਲਾ, ਜੇ ਕੋਈ ਬੰਦਾ ਦਾਖਲ ਕਰਾਉਣੇ ਹੋ ਮਰੀਜ਼ ਨੂੰ ਜਾਂ ਕਿਸੇ ਦਾ ਆਪਰੇਸ਼ਨ ਹੈ, ਉਹ ਇਸ ਕਾਰਡ ਵਿੱਚ ਹੋਣਗੇ। ਆਈਸੀਯੂ, ਦਵਾਈਆਂ ਅਤੇ ਟੈਸਟ ਇਸ ਕਾਰਡ ਵਿੱਚ ਮੌਜੂਦ ਹਨ। ਦੋ ਹਜ਼ਾਰ ਪਲੱਸ ਬਿਮਾਰੀਆਂ ਦਾ ਇਲਾਜ ਹੋਵੇਗਾ ਇਸ ਕਾਰਡ ਵਿੱਚ। ਅਤੇ ਇਸ ਦਾ ਪ੍ਰੋਸੈਸ ਕੀ ਹੈ? ਮਤਲਬ ਆਪਣਾ ਕਾਰਡ ਬਣ ਜਾਂਦਾ ਹੈ, ਕਾਰਡ ਬਣ ਗਿਆ, ਰੱਬ ਨਾ ਕਰੇ ਕਿਸੇ ਨੂੰ ਕੁਝ ਹੁੰਦਾ ਹੈ, ਤਾਂ ਇਸ ਦਾ ਪ੍ਰੋਸੈਸ ਕੀ ਹੋਵੇਗਾ ਵੀ ਇਲਾਜ ਕਿੱਦਾਂ ਕਰਵਾਉਣਾ ਹੈ? ਸਿਹਤ ਕਾਰਡ ਆਪਣਾ ਬਣਿਆ ਹੋਣਾ ਚਾਹੀਦਾ ਹੈ, ਦਸ ਲੱਖ ਵਾਲਾ। ਹਸਪਤਾਲ ਵਿੱਚ ਕਾਰਡ ਦਿਖਾਉਣਾ ਹੈ, ਹਸਪਤਾਲ ਵਿੱਚ। ਜੀ, ਇਹ ਸੀ ਅੱਜ ਦੀ ਜਾਣਕਾਰੀ। ਜਾਣਕਾਰੀ ਜੇ ਵਧੀਆ ਲੱਗੇ, ਤੁਸੀਂ ਜਾਣਕਾਰੀ ਸ਼ੇਅਰ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਉਂਕਿ ਜਾਣਕਾਰੀ ਬਹੁਤ ਵਧੀਆ ਤੁਹਾਡੇ ਲਈ ਲੈ ਕੇ ਆਏ ਆ। ਹਾਂਜੀ ਮਿੱਤਰੋ, ਜੇ ਤੁਸੀਂ ਵੀ ਇਹ ਕਾਰਡ ਬਣਵਾਉਣਾ ਚਾਹੁੰਦੇ ਹੋ ਤਾਂ ਮੈਂ ਆਪਦਾ ਨੰਬਰ ਇੱਥੇ ਨੀਚੇ ਮੈਂਸ਼ਨ ਕਰਨ ਲੱਗਿਆ ਤੇ ਤੁਸੀਂ ਮੈਨੂੰ WhatsApp message ਕਰ ਸਕਦੇ ਹੋ ਜਾਂ ਮੈਨੂੰ D M ਕਰ ਲਓ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।